ਫਿਰੌਤੀਆਂ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ, ਜਾਂ ਅੱਜ ਹੀ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ, ਸਿੰਗਰ, ਜਿਹੜਾ ਕੈਲੀਫੋਰਨੀਆ 'ਚ ਉਹਦੇ ਘਰ ਦੇ ਬਾਹਰ ਕੱਲ੍ਹ ਗੋਲੀਆਂ ਚੱਲੀਆਂ ਨੇ, ਏਪੀ ਢਿੱਲੋਂ ਜਿਹੜਾ।
ਏਪੀ ਢਿੱਲੋਂ ਦੇ ਘਰ, ਜੀ।
ਸੋ ਇਹ ਉਹਦਾ ਮਤਲਬ ਹੈ ਕਿ ਜਿਹੜਾ ਸਾਡਾ, ਮੈਂ ਸ਼ੁਰੂ ਤੋਂ ਕਹਿੰਦਾ ਆਇਆ, ਭਾਵੇਂ ਮਾਈਨਿੰਗ ਦਾ ਕੰਮ ਹੋਏ, ਭਾਵੇਂ ਡਰੱਗਸ ਦਾ ਕੰਮ ਹੋਏ, ਭਾਵੇਂ ਫਿਰੌਤੀਆਂ ਦਾ ਕੰਮ ਹੋਏ, ਇਹ ਸਾਰਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਗਹਿਰੀ ਇਨਵੋਲਵਮੈਂਟ ਹੈ। ਇਹਨੂੰ ਪਰਦਾਫਾਸ਼ ਕਰਨਾ ਚਾਹੀਦਾ ਜੇ ਇਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਨਾ। ਇੱਕ ਛੋਟੇ ਜਿਹੇ ਐਸਆਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪੀਰੀਅਰਿਟੀ ਵਿਖਾਤੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ, ਪਰ ਸਾਰੇ ਪੰਜਾਬ ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਭੀਰਤਾ ਨਾਲ ਵਿਚਾਰਨਾ ਪਏਗਾ। ਅੱਜ ਮੈਂ ਇਸ ਇਸ਼ੂ ਨੂੰ ਫਿਰ ਚੁੱਕਾਂਗਾ।
ਸਪੀਕਰ ਸਾਹਿਬ ਕਹਿੰਦੇ ਨੇ ਕਿ ਸਾਰਿਆਂ ਨੂੰ ਬਰਾਬਰ ਦਾ ਸਮਾਂ ਦਿੱਤਾ ਜਾਂਦਾ ਹੈ, ਕਹਿ ਰਹੇ ਨੇ ਕਿ ਹਰ ਕਿਸੇ ਨੂੰ ਬੋਲਣ ਦਾ ਸਮਾਂ ਦਿੱਤਾ ਜਾਂਦਾ, ਹਰ ਇੱਕ ਮੁੱਦੇ ਦੇ ਉੱਤੇ ਜਿਹੜੀ ਚਰਚਾ ਇਸ ਵਿਧਾਨ ਸਭਾ 'ਚ ਹੁੰਦੀ ਹੈ।
ਦੇਖੋ, ਕੱਲ੍ਹ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ, ਜੇ 10 ਮਿੰਟ ਵੀ ਇੱਕ ਮੈਂਬਰ ਨੂੰ ਦਿਓ ਤੇ ਸਾਨੂੰ 8 ਦਿਨ ਦੇ ਟਾਈਮ ਚਾਹੀਦਾ ਮਿਨੀਮਮ। ਜੇ 117 ਐਮਐਲਏ ਜਿਹੜੇ ਚੁਣ ਕੇ ਆਏ ਨੇ, ਘੱਟ ਤੋਂ ਘੱਟ ਕੋਈ 10 ਮਿੰਟ ਤੇ ਦਿਓ। ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ, ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ। ਇਹਦੇ ਚੋਂ 90% ਲੋਕਾਂ ਨੂੰ ਵਕਤ ਹੀ ਨਹੀਂ ਮਿਲਦਾ ਜੀ। And the whole purpose is defeated ਜੇ ਤੁਸੀਂ ਨਿਰਾ ਡਰਾਮਾ ਕਰਕੇ ਵਾਪਸ ਉੱਠ ਜਾਣਾ। ਸੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ, ਡਰਾਮਾ ਹੈ, government has completely failed. There is a big financial crisis of the government. ਇਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਸੋ ਇਹ ਸਾਰੇ ਇਸ਼ੂਜ਼ ਅੱਜ
ਬਾਜਵਾ ਸਾਹਿਬ, ਤੁਹਾਡਾ ਬੜਾ ਲੰਬਾ ਤਜਰਬਾ ਹੈਗਾ ਸਿਆਸਤ ਦੇ ਵਿੱਚ, ਵਿਧਾਨ ਸਭਾ ਦਾ ਬੜਾ ਲੰਬਾ ਤਜਰਬਾ ਹੈ। ਕੱਲ੍ਹ ਜੋ ਵਿਧਾਨ ਸਭਾ 'ਚ ਮਤਾ ਪਾਸ ਹੋ ਗਿਆ ਕਿ ਪੁਲਿਸ ਅਤੇ ਗੈਂਗਸਟਰਾਂ ਦਾ ਆਪਸ ਦੇ ਵਿੱਚ ਨੈਕਸਸ ਹੈ, ਇਸ ਤਰੀਕੇ ਦਾ ਮਤਾ ਕਦੇ ਪਹਿਲਾਂ ਵੀ ਪਾਸ ਹੋਇਆ? ਇਸ ਤਰੀਕੇ ਦੇ ਹਾਲਾਤ ਪਹਿਲਾਂ ਕਦੇ ਬਣੇ ਆ ਪੰਜਾਬ ਦੇ ਵਿੱਚ ਤੁਹਾਡੇ ਤਜਰਬੇ ਦੇ
ਵੇਖੋ ਜੀ, ਇਸ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾਂ ਹੀ ਨਹੀਂ ਸੀ ਸੁਣਿਆ। ਇਹ ਬਿਮਾਰੀ ਹੁਣੇ ਆਈ ਹੈ, ਇਸ ਨਵੀਂ ਸਰਕਾਰ ਨਾਲ ਆਈ ਹੈ, ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ। ਇਹ ਗਵਰਨਮੈਂਟ ਬਕਾਇਦਾ ਤੌਰ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਹੈ। ਇਹਨਾਂ ਨੂੰ ਸੇਫ ਹੈਵਨਸ ਜਿਹੜੀਆਂ ਨੇ ਪੰਜਾਬ ਦੀਆਂ ਜੇਲ੍ਹਾਂ 'ਚ ਦੇ ਰਹੀ ਹੈ, ਇਹਨਾਂ ਨੂੰ ਸੇਫਗਾਰਡ ਵੀ ਕਰ ਰਹੀ ਹੈ, ਇਹਨਾਂ ਨੂੰ ਘੁਮਾ ਵੀ ਰਹੀ ਹੈ। ਇਹਨਾਂ ਦੇ ਥਰੂ ਪ੍ਰਾਪਰਟੀਆਂ ਦੇ ਕਬਜ਼ੇ ਵੀ ਲਏ ਜਾ ਰਹੇ ਨੇ, ਇਹਨਾਂ ਦੇ ਥਰੂ ਫਿਰੌਤੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਨੇ। ਜਿੰਨਾ ਇਹਨਾਂ ਦੀ ਦਹਿਸ਼ਤ ਬਣਾਉਣਗੇ, ਉਹਦੇ ਨਾਲ ਹੀ ਇਹਨਾਂ ਨੂੰ ਫਿਰ ਪੈਸੇ ਵਾਪਸ ਮਿਲਣਗੇ ਜੀ। ਸੋ ਇਹ ਇੱਕ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ। ਤੋ I am going to pick this issue up, let us see ਅੰਦਰ ਕੀ ਕਰਦੇ।
ਬਾਜਵਾ ਸਾਹਿਬ, ਜਿਸ ਤਰੀਕੇ ਦੇ ਨਾਲ ਅੱਜ ਪ੍ਰਾਪਰਟੀਆਂ ਨੂੰ ਲੈ ਕੇ ਇੱਕ ਬਿੱਲ ਪਾਸ ਕੀਤਾ ਜਾ ਰਿਹਾ ਹੈਗਾ, ਐਨਓਸੀ ਦੀ ਸ਼ਰਤ ਘਟਾਈ ਜਾ ਰਹੀ ਹੈਗੀ, ਜੇ ਕੋਈ ਨਕਲੀ ਕਲੋਨੀਆਂ ਕੱਟਦਾ ਉਸ ਨੂੰ ਜੁਰਮਾਨੇ ਦਾ ਪ੍ਰਾਵਧਾਨ ਕੀਤਾ ਜਾ ਰਿਹਾ।
ਦੇਖੋ, ਗੱਲ ਇਸ ਤਰ੍ਹਾਂ, ਉਹ ਆ ਜੇ ਉੱਥੇ, ਉਹਦੇ ਤੇ ਅੰਦਰ ਬਹਿਸ ਵੀ ਹੋਏਗੀ, ਕਰਾਂਗੇ। ਬਟ ਇਹ ਸਾਰੀ ਚੀਜ਼ ਜਿਹੜੀ ਹੈ, ਅਸੀਂ ਅੰਦਰ ਇਸ ਇਸ਼ੂ ਤੇ ਬਹਿਸ ਵੀ ਕਰਾਂਗੇ।
ਜ਼ਿਕਰ ਇਹਦੇ ਵਿੱਚ ਕੀਤਾ ਜਾ ਰਿਹਾ ਬਾਜਵਾ ਸਾਹਿਬ ਕਿ ਜਿਹੜੇ ਇਲੀਗਲ ਕਾਲੋਨੀਜ਼ ਹੈਗੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਲੋਕਾਂ ਵੱਲੋਂ ਘਰ ਲਿੱਤੇ ਗਏ ਨੇ ਔਰ ਕਿਤੇ ਨਾ ਕਿਤੇ ਇਲਜ਼ਾਮ ਫੇਰ ਪੁਰਾਣੀਆਂ ਸਰਕਾਰਾਂ ਤੇ ਲਗਾਉਂਦੇ ਨੇ, ਕਹਿੰਦੇ ਕਿ ਉਹਨਾਂ ਦੇ ਸਮੇਂ 'ਚ ਸਾਡੀਆਂ ਇਲੀਗਲ ਕਾਲੋਨੀਜ਼ ਜਿਹੜੀਆਂ ਨੇ ਕੱਟੀਆਂ ਗਈਆਂ।
ਕੀ ਹੋਇਆ ਜੀ?
ਇਲੀਗਲ ਕਾਲੋਨੀਜ਼ ਦਾ ਜ਼ਿਕਰ ਕਰ ਰਹੇ ਨੇ ਕਿ ਪੁਰਾਣੀਆਂ ਸਰਕਾਰਾਂ ਜ਼ਿਆਦਾ ਕੱਟੀ ਗਈਆਂ ਨੇ, ਜਿਸ ਕਰਕੇ
ਅਸੀਂ ਕਦੋਂ ਰੋਕਿਆ ਕਿਸੇ ਤੇ? ਐਕਸ਼ਨ ਤੇ ਲਓ, ਭਾਵੇਂ ਪੁਰਾਣਿਆਂ ਤੇ ਲਓ, ਭਾਵੇਂ ਨਵਿਆਂ ਤੇ ਲਓ, ਕੋਈ ਲਓ ਤੇ ਸਹੀ। ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗੇ ਹੋ, ਅਗਲੇ ਆਣਗੇ, ਉਹ ਕਹਿਣਗੇ ਪਿਛਲੇ ਪਾਸ ਕਰ ਗਏ ਸੀ, ਤੇ ਇਹ ਤੇ ਇੱਕ ਸਾਈਕਲ ਚੱਲੀ ਜਾਂਦਾ। ਅਸੀਂ ਤੇ ਵੇਖੋ ਓਪਨ ਹੈ ਇਸ ਗੱਲ ਨੂੰ, ਕਿਸੇ ਵੀ ਗਵਰਨਮੈਂਟ ਨੇ, ਭਾਵੇਂ ਪ੍ਰੈਜ਼ੈਂਟ ਹੋਏ ਭਾਵੇਂ ਪਾਸਟ ਦੀ ਹੋਏ, ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਓ, ਬਟ ਇਹ ਐਕਸ਼ਨ ਲੈਣ ਜੋਗੇ ਹੈ ਨਹੀਂ ਜੀ। They just make excuses, nothing else.